ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਏ ਆ ਬਹੁਤ ਹੀ ਟੇਸਟੀ ਜਿਹੇ ਸਨੈਕਸ, ਪਰ ਦੇਖਣ ਵਿੱਚ ਤੁਹਾਨੂੰ ਇੰਜ ਲੱਗਦਾ ਹੋਊਗਾ ਜਿਵੇਂ ਇਹ ਮਟਰ ਹੈ। ਇਹ ਮਟਰ ਨਹੀਂ ਹੈਗੇ ਜੀ, ਇਹ ਹੈਗੇ ਆ ਮੂੰਗੀ ਦੀ ਦਾਲ ਦੇ ਸਨੈਕਸ। ਬਹੁਤ ਵਧੀਆ। ਆਪਾਂ ਅੱਧੀ ਕੌਲੀ ਪੀਲੀ ਮੂੰਗੀ ਦੀ ਦਾਲ ਲੈ ਲਈ ਸੀ, ਹਰ ਘਰ ਦੇ ਵਿੱਚ ਮੌਜੂਦ ਹੁੰਦੀ ਹੈ, ਤੇ ਇਹਨੂੰ ਆਪਾਂ 4-5 ਘੰਟਿਆਂ ਲਈ ਭਿਉਂ ਕੇ ਰੱਖ ਦਿੱਤਾ ਸੀ। ਤੇ ਇਹ ਉਸ ਤੋਂ ਬਾਅਦ ਦੇਖੋ ਦੁੱਗਣੀ ਹੋ ਜਾਂਦੀ ਹੈ ਫੁੱਲ ਕੇ। ਫਿਰ ਇਹਨੂੰ ਆਪਾਂ ਇੱਕ ਜੱਗ ਵਿੱਚ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ ਤੇ ਇਹਦੇ ਵਿੱਚ ਕੋਈ ਵੀ ਮੋਟਾ ਦਾਣਾ ਨਾ ਬਚੇ, ਇਸ ਹਿਸਾਬ ਦੇ ਨਾਲ ਤੁਸੀਂ ਇਹਨੂੰ ਪੀਸ ਲੈਣਾ ਹੈਗਾ। ਉਸ ਤੋਂ ਬਾਅਦ ਇਹਨੂੰ ਆਪਾਂ ਕਿਸੇ ਵੀ ਬਰਤਨ ਦੇ ਵਿੱਚ ਕੱਢ ਲਵਾਂਗੇ। ਸਾਉਣ ਦੇ ਮਹੀਨੇ ਕਰਕੇ ਹਰ ਕਿਤੇ ਮੀਂਹ ਪੈ ਰਹੇ ਨੇ, ਕਿਤੇ ਘੱਟ ਤੇ ਕਿਤੇ ਜ਼ਿਆਦਾ। ਜਦੋਂ ਵੀ ਮੀਂਹ ਪੈਂਦਾ ਤਾਂ ਦਿਲ ਕਰਦਾ ਕੁਛ ਨਾ ਕੁਛ ਚਟਪਟਾ ਖਾਣ ਨੂੰ ਜ਼ਰੂਰ ਹੋਵੇ, ਚਾਹ ਨਾਲ ਕੁਛ ਨਮਕੀਨ ਤਾਂ ਪੱਕਾ ਹੀ ਹੋਵੇ, ਤੇ ਬਹੁਤ ਵਧੀਆ ਸਨੈਕਸ ਬਣਦੇ ਨੇ। ਤੇ ਇਹ ਜਿਹੜਾ ਆਪਾਂ ਮੂੰਗੀ ਦੀ ਦਾਲ ਦਾ ਪੇਸਟ ਤਿਆਰ ਕੀਤਾ ਸੀ, ਉਹਦੇ ਵਿੱਚ ਆਪਾਂ 2 ਕੱਪ ਪਾਏ ਮੈਦਾ। ਮੈਦਾ ਤੁਸੀਂ ਛਾਣ ਕੇ ਇੱਕ ਸਾਈਡ ਤੇ ਰੱਖ ਲੈਣਾ, ਕਿਉਂਕਿ ਜੇ ਵੱਧ ਘੱਟ ਜ਼ਰੂਰਤ ਪਈ ਤਾਂ ਆਪਾਂ ਫੇਰ ਪਾਵਾਂਗੇ। ਤੇ ਇਹਦੇ ਵਿੱਚ ਆਪਾਂ 1 ਚਮਚ ਪਾਇਆ ਜੀ ਜਵੈਣ ਦਾ, ਉਹਨੂੰ ਹੱਥਾਂ ਨਾਲ ਤੁਸੀਂ ਮਸਲ ਲੈਣਾ। ਅੱਧਾ ਚਮਚ ਪਾਵਾਂਗੇ ਆਪਾਂ ਕਾਲੀ ਮਿਰਚ ਦਾ ਤੇ ਅੱਧਾ ਚਮਚ ਹੀ ਪਾਇਆ ਆਪਾਂ ਨਮਕ ਦਾ। ਬਾਕੀ ਤੁਸੀਂ ਸਾਰਾ ਕੁਝ ਆਪਦੇ ਟੇਸਟ ਦੇ ਅਨੁਸਾਰ ਰੱਖਣਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ 2 ਚਮਚ ਦੇਸੀ ਘਿਓ ਦੇ, ਤੇ ਇਹ ਤੁਸੀਂ ਜ਼ਰੂਰ ਪਾਉਣੇ ਹੈਗੇ, ਕਿਉਂਕਿ ਇਹਦੇ ਨਾਲ ਹੀ ਜਿਹੜੇ ਆਪਣੇ ਇਹ ਸਨੈਕਸ ਹੈ ਤੇ ਉਹ ਕਰੰਚੀ ਜੇ ਬਣਨਗੇ ਤੇ ਖਸਤਾ ਬਣਨਗੇ ਪੂਰੇ ਵਧੀਆ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਮਿਕਸ ਕਰਕੇ ਦੇਖ ਲਾਂਗੇ, ਤੇ ਜੇ ਇਹ ਜ਼ਿਆਦਾ ਢਿੱਲਾ ਹੋਊਗਾ ਤਾਂ ਆਪਾਂ ਇਹਦੇ ਵਿੱਚ ਮੈਦਾ ਹੋਰ ਐਡ ਕਰ ਲਾਂਗੇ। ਆਪਾਂ ਇਹਦੇ ਵਿੱਚ ਇੱਥੇ ਪਾਣੀ ਨਹੀਂ ਪਾਉਣਾ, ਉਹ ਤੁਸੀਂ ਦੇਖ ਕੇ ਕਰਨਾ, ਕਿਉਂਕਿ ਇਹ ਜਿਹੜਾ ਆਪਾਂ ਇਹਦਾ ਆਟਾ ਵਗੈਰਾ ਇਹਦਾ ਡੋ ਤਿਆਰ ਕਰਨਾ ਤਾਂ ਉਹ ਇਸੇ ਦੇ ਵਿੱਚ ਹੀ ਕਰਨਾ ਹੈਗਾ, ਤੇ ਆਪਾਂ ਪਾਣੀ ਦਾ ਬਿਲਕੁਲ ਇਹਦੇ ਵਿੱਚ ਯੂਜ਼ ਨਹੀਂ ਕਰਨਾ। ਤੇ ਆਪਾਂ ਇੱਕ ਸਖਤ ਜਿਹਾ ਡੋ ਤਿਆਰ ਕਰਕੇ ਰੱਖਤਾ, ਤੇ ਇਹਦੇ ਉੱਪਰ ਹਲਕਾ ਜਿਹਾ ਆਪਾਂ ਘਿਓ ਲਗਾ ਕੇ ਇਹਨੂੰ ਇੱਕ ਵਾਰੀ ਫੇਰ ਮਸਲ ਦਾਂਗੇ ਤੇ 5-6 ਮਿੰਟਾਂ ਦੇ ਲਈ ਇੱਕ ਸਾਈਡ ਤੇ ਰੱਖ ਦਾਂਗੇ। ਇਹ ਜਿਹੜੇ ਆਪਾਂ ਸਨੈਕਸ ਬਣਾਵਾਂਗੇ ਉਹ ਲੇਅਰ ਵਾਲੇ ਬਣਾਵਾਂਗੇ, ਤੇ ਉਹ ਕਿਵੇਂ ਬਣਨਗੀਆਂ ਇਹਦੇ ਵਿੱਚ ਉਹ ਤੁਸੀਂ ਖਾਸ ਧਿਆਨ ਰੱਖਣਾ। ਆਪਾਂ ਇਹ ਆਟੇ ਨੂੰ 5 ਮਿੰਟਾਂ ਬਾਅਦ ਥੋੜ੍ਹਾ ਜਿਹਾ ਹੋਰ ਮਸਲ ਲਿਆ ਤੇ ਉਸ ਤੋਂ ਬਾਅਦ ਅੱਧਾ ਤੋੜ ਲਿਆ। ਇਹ ਚਕਲੇ ਵਗੈਰਾ ਤੇ ਬਿਲਕੁਲ ਨਹੀਂ ਬਣਨਾ, ਕਿਉਂਕਿ ਚਕਲੇ ਜਿਹੜੇ ਹੁੰਦੇ ਆ ਛੋਟੇ ਹੁੰਦੇ ਆ, ਤੇ ਇਹਨੂੰ ਤੁਸੀਂ ਸੈਲਫ ਤੇ ਹੀ ਰੱਖ ਲੈਣਾ ਤੇ ਉਸ ਤੋਂ ਬਾਅਦ ਇਸੇ ਤਰੀਕੇ ਦੇ ਨਾਲ ਮਸਲ ਕੇ ਇਹਨੂੰ ਇੱਕ ਆਕਾਰ ਦੇ ਦੇਣਾ। ਉਸ ਤੋਂ ਬਾਅਦ ਤੁਸੀਂ ਕੋਈ ਵੀ ਚੀਜ਼ ਦੇ ਨਾਲ ਇਹਨੂੰ ਕੱਟ ਲਗਾ ਲੈਣੇ ਆ ਤਾਂ ਕਿ ਇਹਦੇ 3-4 ਪੇੜੇ ਬਣ ਜਾਣ। ਤੁਸੀਂ ਇਹ ਥੋੜ੍ਹੇ ਜਿਹੇ ਵੱਡੇ ਹੀ ਰੱਖਣੇ ਹੈਗੇ, ਇਸ ਤਰੀਕੇ ਨਾਲ ਤੁਸੀਂ ਕੱਟ ਲੈਣੇ ਹੈਗੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਇੱਕ ਨੂੰ ਚੱਕ ਕੇ ਤੁਸੀਂ ਚੌਰਸ ਵੇਲੋ, ਗੋਲ ਵੇਲੋ, ਉਹਦੀ ਕੋਈ ਗੱਲ ਨਹੀਂ। ਫਿਰ ਤੁਸੀਂ 3-4 ਚਮਚ ਕੋਈ ਵੀ ਆਇਲ ਲੈ ਲੈਣਾ ਜਿਹੜਾ ਕਿਚਨ ਦੇ ਵਿੱਚ ਯੂਜ਼ ਕਰਦੇ ਹੋ, ਤੇ ਉਹਦੇ ਵਿੱਚ 2 ਚਮਚ ਤੁਸੀਂ ਮੈਦਾ ਪਾ ਦੇਣਾ ਤੇ ਉਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲੈਣਾ। ਤੇ ਇਸ ਤਰੀਕੇ ਨਾਲ ਬਣਾ ਕੇ ਤੇ ਤੁਸੀਂ ਜਦੋਂ ਇਹਨੂੰ ਬੇਲ ਲਿਆ ਤੇ ਫਿਰ ਇਹਦੇ ਉੱਪਰ ਲਗਾ ਦੇਣਾ ਤੇ ਥੋੜਾ ਜਿਹਾ ਤੁਸੀਂ ਸੁੱਕਾ ਮੈਦਾ ਪਾ ਦੇਣਾ। ਤੇ ਕਿਵੇਂ ਫੋਲਡ ਕਰਨਾ ਉਹ ਤੁਸੀਂ ਧਿਆਨ ਨਾਲ ਦੇਖਿਓ, ਕਿਉਂਕਿ ਜਿਹੜੀਆਂ ਇੱਥੇ ਦੀਆਂ ਉਹ ਲੇਅਰਸ ਬਣਨਗੀਆਂ ਤੇ ਬਹੁਤ ਹੀ ਵਧੀਆ ਇਹ ਬਣ ਕੇ ਤਿਆਰ ਹੋ ਜਾਊਗਾ। ਤੇ ਉਸ ਤੋਂ ਬਾਅਦ ਦੇਖੋ ਇਹਨੂੰ ਇਸੇ ਤਰੀਕੇ ਨਾਲ ਆਪਾਂ ਕਰ ਦੇਣਾ ਜੀ ਫੋਲਡ। ਇੱਥੇ ਵੀਡੀਓ ਹੈ ਜਿਹੜੀ ਆਪਾਂ ਉਹ ਥੋੜੀ ਜਿਹੀ ਆਪਾਂ ਫਾਸਟ ਕੀਤੀ ਹੋਈ ਹੈਗੀ, ਤੇ ਇਸ ਨੂੰ ਤੁਸੀਂ ਹੌਲੀ ਹੌਲੀ ਕਰਨਾ ਹੈਗਾ ਇਸ ਤਰੀਕੇ ਨਾਲ। ਜਿਹੜਾ ਆਪਾਂ ਤੁਸੀਂ ਇਸ ਤਰੀਕੇ ਨਾਲ ਜਦੋਂ ਇਹਨੂੰ ਬੰਦ ਕਰ ਲਿਆ, ਇਹਨੂੰ ਲੇਅਰਾਂ ਲਈ ਬਣਾ ਲਿਆ ਪਰੌਂਠੇ ਰੂਪ 'ਚ, ਤਾਂ ਤੁਸੀਂ ਉੱਥੇ ਸਲੋ ਵੇਲਣਾ, ਕਿਉਂਕਿ ਜੇ ਤੁਸੀਂ ਜ਼ਿਆਦਾ ਜ਼ੋਰ ਦੀ ਵੇਲੋਗੇ ਤਾਂ ਜਿਹੜੀਆਂ ਲੇਅਰਾਂ ਬਣਾਈਆਂ ਤੁਸੀਂ ਉਹ ਖਤਮ ਹੋ ਜਾਣਗੀਆਂ, ਇਹਦੇ ਵਿੱਚ ਨਹੀਂ ਆਉਣੀਆਂ, ਤੇ ਫਿਰ ਇਹ ਤਰੀਕਾ ਵਰਤਣ ਦਾ ਕੋਈ ਫਾਇਦਾ ਨਹੀਂ। ਉਸ ਤੋਂ ਬਾਅਦ ਆਪਾਂ ਫੇਰ ਦੁਬਾਰਾ ਇਹਦੇ ਵਿੱਚ ਥੋੜਾ ਜਿਹਾ ਉਹ ਮਟੀਰੀਅਲ ਲਾਵਾਂਗੇ ਜਿਹੜਾ ਤੇਲ ਤੇ ਮੈਦੇ ਤੋਂ ਤਿਆਰ ਕੀਤਾ। ਇਸੇ ਤਰੀਕੇ ਨਾਲ ਕਰਾਂਗੇ ਆਪਾਂ ਫੋਲਡ। ਇਸ ਵਾਰ ਆਪਾਂ ਉੱਪਰੋਂ ਦੇਖੋ ਦੋਨੇ ਕਿਨਾਰਿਆਂ ਨੂੰ ਆਪਸ ਵਿੱਚ ਮਿਲਾ ਦੇਣਾ ਤੇ ਇਹਨੂੰ ਆਪਾਂ ਲੰਬਾ ਵੇਲਣਾ ਇੱਕੋ ਸਾਈਡ, ਜ਼ਿਆਦਾ ਸਾਈਡਾਂ ਤੋਂ ਨਹੀਂ ਵੇਲਣਾ ਆਪਾਂ, ਇਸ ਤਰੀਕੇ ਨਾਲ ਹੀ ਆਪਾਂ ਵੇਲੀ ਜਾਣਾ ਹੈਗਾ, ਪਰ ਹਲਕਾ ਹਲਕਾ ਬਿਲਕੁਲ। ਵੀਡੀਓ ਫਾਸਟ ਹੋਣ ਕਰਕੇ ਜਿਹੜਾ ਵੇਲਣਾ ਹੈ ਉਹ ਥੋੜਾ ਜਿਹਾ ਤੇਜ਼ ਦਿਖ ਰਿਹਾ, ਪਰ ਆਪਾਂ ਇੱਥੇ ਇਹਨੂੰ ਬਿਲਕੁਲ ਸਲੋ ਵੇਲਿਆ ਸੀ ਤਾਂ ਕਿ ਇਹ ਆਪਸ ਵਿੱਚ ਚਿਪਣ ਨਾ। ਤੇ ਉਸ ਤੋਂ ਬਾਅਦ ਤੁਸੀਂ ਇਸੇ ਆਕਾਰ ਵਿੱਚ ਇਹਨੂੰ ਵੇਲ ਕੇ ਤੇ ਨਾਈਫ ਨਾਲ ਕੱਟ ਲੈਣਾ ਹੈਗਾ ਚੰਗੀ ਤਰ੍ਹਾਂ। ਇਹ ਦਬਾਅ ਪਾ ਕੇ ਤੁਸੀਂ ਕੱਟਿਓ, ਕਿਉਂਕਿ ਜੇ ਖਿੱਚੇ ਜੇ ਗਏ ਤਾਂ ਫਿਰ ਇਹ ਵਧੀਆ ਨਹੀਂ ਬਣਨੇ। ਤੇ ਇਸ ਤਰੀਕੇ ਨਾਲ ਤੁਸੀਂ ਸਾਰੇ ਕੱਟ ਕੇ ਇੱਕ ਸਾਈਡ ਤੇ ਥਾਲੀ ਵਿੱਚ ਪਾ ਕੇ ਰੱਖ ਲੈਣੇ ਨੇ ਜਿੰਨੇ ਤੁਹਾਨੂੰ ਚਾਹੀਦੇ ਨੇ। ਉਸ ਤੋਂ ਬਾਅਦ ਤੁਸੀਂ ਇੱਕ ਕੜਾਈ ਦੇ ਵਿੱਚ ਰੱਖ ਲਿਓ ਜੀ ਤੇਲ ਗਰਮ। ਜਿਹੜਾ ਤੇਲ ਹੈ ਤੁਸੀਂ ਪਹਿਲਾਂ ਤੁਸੀਂ ਫੁੱਲ ਫਲੇਮ ਤੇ ਥੋੜਾ ਜਿਹਾ ਗਰਮ ਕਰ ਲਿਓ, ਪਰ ਇੰਨਾ ਵੀ ਗਰਮ ਨਾ ਕਰਿਓ ਕਿ ਇਹ ਸੜ ਜਾਣ, ਕਿਉਂਕਿ ਆਪਾਂ ਇਹ ਸਲੋ ਸਲੋ ਪਕਾਉਣੇ ਆ, ਮੀਡੀਅਮ ਟੂ ਲੋ ਰੱਖਿਓ ਪਕਾਉਣ ਸਮੇਂ। ਤੇ ਜਿਹੜਾ ਤੁਹਾਡਾ ਆਟਾ ਬਚ ਜੂਗਾ ਉਹਨੂੰ ਤੁਸੀਂ ਵੀ ਕਿਸੇ ਵੀ ਪੋਲੀਥੀਨ ਵਗੈਰਾ ਦੇ ਵਿੱਚ ਢੱਕ ਕੇ, ਕਿਉਂਕਿ ਉਹ ਵੈਸੇ ਸੁੱਕ ਜੂਗਾ ਪਿਆ ਪਿਆ, ਤੇ ਉਹਨੂੰ ਤੁਸੀਂ ਫਰਿੱਜ 'ਚ ਸਟੋਰ ਕਰ ਸਕਦੇ ਹੋ 1-2 ਦਿਨਾਂ ਲਈ। ਤੇ ਆਪਾਂ ਦੇਖੋ ਇਹ ਸਾਰੇ ਸਨੈਕਸ ਹੌਲੀ ਹੌਲੀ ਕੜਾਈ ਦੇ ਵਿੱਚ ਪਾ ਦਾਂਗੇ ਤੇ ਇਹ ਪੱਕਣਗੇ ਜੀ 4 ਤੋਂ 5 ਮਿੰਟਾਂ ਦੇ ਵਿੱਚ ਵਿੱਚ, ਕਿਉਂਕਿ ਤੁਸੀਂ ਇਹਨੂੰ ਹਲਕਾ ਹਲਕਾ ਹਿਲਾਉਣਾ ਹੈਗਾ। ਜੇ ਤੁਸੀਂ ਇੱਕ ਸਾਰੀ ਗੈਸ ਫੁੱਲ ਕਰ ਦੋਗੇ ਤਾਂ ਇਹ ਉੱਪਰੋਂ ਜਲ ਜਾਣਗੇ ਤੇ ਵਿੱਚੋਂ ਕੱਚੇ ਰਹਿ ਜਾਣਗੇ। ਉਸ ਤੋਂ ਬਾਅਦ ਦੇਖੋ ਜਦੋਂ ਆਪਾਂ ਇਹਨੂੰ ਹਿਲਾਵਾਂਗੇ 5-6 ਮਿੰਟਾਂ ਵਿੱਚ ਦੇਖੋ ਤਿਆਰ ਹੋ ਗਏ ਤੇ ਇਹਦੀਆਂ ਜਿਹੜੀਆਂ ਲੇਅਰਾਂ ਵਗੈਰਾ ਉਹ ਦਿਸ ਰਹੀਆਂ ਹੈਗੀਆਂ ਸਾਫ਼। ਤੇ ਪਰ ਇਹਨਾਂ ਨੂੰ ਆਪਾਂ ਕੱਢ ਕੇ ਇੱਕ ਸਾਈਡ ਤੇ ਰੱਖ ਦਾਂਗੇ।
ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਅੱਗੇ ਇਹਦਾ ਕੀ ਕਰਨਾ ਆਪਾਂ ਤੁਹਾਨੂੰ ਦੱਸਾਂਗੇ। ਤੇ ਦੇਖੋ, ਵੀਡੀਓ ਵਿੱਚ ਤੁਹਾਨੂੰ ਸਾਊਂਡ ਸੁਣਿਆ ਹੀ ਹੋਊਗਾ ਇਹ ਕਿੰਨੇ ਖਸਤਾ ਬਣੇ ਨੇ। ਤੇ ਉਸ ਤੋਂ ਬਾਅਦ ਇਹਨਾਂ ਨੂੰ ਜਦੋਂ ਆਪਾਂ ਕੱਢ ਲਿਆ ਤੇ ਫਿਰ ਗੈਸ ਨੂੰ ਇੱਕ ਵਾਰੀ ਆਪਾਂ ਫੁੱਲ ਕਰ ਲਾਂਗੇ ਤੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਤੇ ਫਿਰ ਇਹ ਆਪਾਂ ਸਾਰੇ ਸਨੈਕਸ ਹੈ ਜਿਹੜੇ ਉਹ ਇਹਦੇ ਵਿੱਚ ਪਾ ਲਾਂਗੇ। ਪਰ ਇੱਥੇ ਤੁਸੀਂ ਧਿਆਨ ਰੱਖਣਾ, ਤੇਲ ਹੈ ਜਿਹੜਾ ਉਹ ਫੁੱਲ ਗਰਮ ਹੋਵੇ ਤੇ ਇਹਦੇ ਵਿੱਚ ਆਪਾਂ ਲਗਭਗ ਬਸ ਇਹਨਾਂ ਨੂੰ 30 ਸੈਕਿੰਡ ਤੱਕ ਹੀ ਰੱਖਣਾ। 30 ਤੋਂ 40 ਸੈਕਿੰਡ ਦੇ ਵਿੱਚ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੇ ਆ, ਯਾਨੀ ਕਿ ਇਹਨਾਂ ਨੂੰ ਆਪਾਂ 1 ਮਿੰਟ ਵੀ ਗਰਮ ਤੇਲ 'ਚ ਨਹੀਂ ਰੱਖ ਸਕਦੇ ਕਿਉਂਕਿ ਇਹ ਉੱਪਰੋਂ ਜਲ ਜਾਣਗੇ। ਆਪਾਂ ਸਿਰਫ ਇਹਨਾਂ ਨੂੰ ਕਲਰ ਦੇਣਾ ਹੁੰਦਾ ਗੋਲਡਨ ਜਿਹਾ ਤੇ ਆਪਾਂ ਫਿਰ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਲਾਂਗੇ। ਸਿਰਫ ਅੱਧੀ ਕੌਲੀ ਮੂੰਗੀ ਦੇ ਨਾਲ ਹੀ ਤੁਸੀਂ ਪੂਰੀ ਫੈਮਿਲੀ ਨੂੰ ਮਜ਼ਾ ਕਰਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਸਨੈਕਸ ਬਣਦੇ ਆ। ਜ਼ਿਆਦਾਤਰ ਸਨੈਕਸ ਆਪਾਂ ਆਲੂਆਂ ਦੇ ਬਣਾਉਣੇ ਆ ਜਾਂ ਮਟਰ ਹੁੰਦੇ ਆ ਜਿਹੜੇ, ਉਹ ਆਪਾਂ ਕਈ ਵਾਰੀ ਬਣਾ ਲੈਂਦੇ ਹਾਂ ਮੈਦੇ ਵਗੈਰਾ ਦੇ, ਤਾਂ ਪਰ ਆਪਾਂ ਜੇ ਇਹ ਮੂੰਗੀ ਦੀ ਦਾਲ ਦਾ ਟੇਸਟ ਪਾ ਕੇ ਦੇਖੀਏ ਤਾਂ ਬਹੁਤ ਟੇਸਟੀ ਬਣਦੇ ਆ। ਤੁਸੀਂ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ। ਤੇ ਇਹਦੇ ਨਾਲ ਆਪਾਂ ਬਣਾਈਏ ਜੀ ਗ੍ਰੀਨ ਸੌਸ ਤੇ ਇਹਦੀਆਂ ਦੇਖੋ ਲੇਅਰਾਂ ਵਗੈਰਾ ਉਸੇ ਤਰ੍ਹਾਂ ਹੀ ਹੈ ਤੇ ਨਾਲ ਆਪਾਂ ਲਈਏ ਰੈੱਡ ਸੌਸ ਤੇ ਬੱਚਿਆਂ ਨੂੰ ਇਹ ਬੜੇ ਹੀ ਜ਼ਿਆਦਾ ਪਸੰਦ ਆਏ ਤੇ ਬਹੁਤ ਹੀ ਵਧੀਆ ਇਹ ਰੈਸਿਪੀ ਹੈ, ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ। ਕਿਉਂਕਿ ਮੀਂਹ ਕਣੀ ਦਾ ਮੌਸਮ ਹੈ ਜਿਹੜਾ ਉਹ ਚੱਲਦਾ ਹੀ ਰਹਿੰਦਾ ਤੇ ਹਰ ਵੇਲੇ ਕੁਛ ਨਾ ਕੁਛ ਦਿਲ ਕਰਦਾ ਆਪਾਂ ਉਹਦੀ ਕਿਚਨ 'ਚ ਬਣਾਈਏ, ਕਿਉਂਕਿ ਥੋੜ੍ਹੀ ਜਿਹੀ ਠੰਡਕ ਹੋ ਜਾਂਦੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਵਾਰੀ ਸਨੈਕਸ ਟਰਾਈ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।